ਬਾਈ। ਹਾਂ ਬਾਈ, ਕਿਵੇਂ ਆ?
ਠੀਕ ਆ, ਠੀਕ ਆ। ਉਹ ਵਿਆਹ ਵੂ ਕਰਾਲਾ ਵਿਆਹ ਵੂ।
ਲੈ, ਵਿਆਹ ਕਰਾਲਾ। ਅੱਜ ਕੱਲ ਪਤਾ ਵਾ ਘਰ ਵਾਲੀਆਂ ਦਾ ਰੋਹਬ ਕਿਵੇਂ ਮਾਰਦੀਆਂ ਵਾ ਅੱਜ ਕੱਲ।
ਉਹ ਜਾ ਯਾਰ, ਆ ਤੇਰੇ ਬਾਈ ਦਾ ਵਿਆਹ ਹੋਇਆ ਨਾ, ਤੁਹਾਨੂੰ ਪਤਾ ਹੀ ਨਹੀਂਗਾ ਕਿਵੇਂ ਰੱਖਣਾ, ਕਿਵੇਂ ਰੋਹਬ ਰੱਖਣਾ। ਆ ਮੇਰੀ ਘਰ ਵਾਲੀ ਦੀ ਗੱਲ ਸੁਣ ਲਾ।
ਸੁਣਾ।
ਕੱਲ ਮੈਨੂੰ ਕਹਿੰਦੀ ਸਬਜ਼ੀ ਬਣਾ। ਮੈਂ ਨਹੀਂ ਆਖੇ ਓਖੇ ਲੱਗਿਆ, ਉਹਨੂੰ ਪਤਾ ਮੇਰੀ ਜੇਰ ਕਿੰਨੀ ਭੈੜੀ ਆ। ਆਪਾਂ ਨਹੀਂ ਆਖੇ ਲੱਗੇ, ਨਾ ਉਹਦੀ ਗੱਲ ਸੁਣੀ। ਮੈਂ ਪਹਿਲਾਂ ਰੋਟੀ ਬਣਾਈ, ਫੇਰ ਜਾ ਕੇ ਸਬਜ਼ੀ ਬਣਾਈ। ਬੋਲੀ ਨਹੀਂ ਮੇਰੇ ਮੂਹਰੇ, ਉਹਨੂੰ ਪਤਾ ਸੀਗਾ ਗੁੱਸਾ ਵਾ। ਇੱਕ ਦਿਨ ਦੀ ਗੱਲ ਸੁਣ ਲੈ, ਲੈ ਬੈਠੀ ਟੀਵੀ ਦੇਖੀ ਜਾਵੇ। ਮੈਂ ਪੂਰਾ ਗੁੱਸੇ ਦੇ ਵਿੱਚ, ਅੱਖਾਂ ਲਾਲ। ਮੈਂ ਰੋਹਬ ਦੇ ਨਾਲ ਕਿਹਾ, ਮੈਂ ਕਿਹਾ ਇੱਧਰ ਆ। ਭੱਜੀ ਆਈ। ਮੈਂ ਕਿਹਾ ਸਾਬਣ ਫੜਾ, ਮੈਂ ਭਾਂਡੇ ਮਾਂਜਣੇ ਆ। ਬੋਲੀ ਨਹੀਂ, ਸਾਬਣ ਫੜਾ ਕੇ ਜਾ ਕੇ ਬਹਿ ਗਈ। ਇਹ ਹੁੰਦਾ ਵਾ ਰੋਹਬ। ਹੋਰ ਸੁਣ ਇੱਕ ਦਿਨ ਦੀ ਗੱਲ, ਸਾਜਰਾ ਉੱਠੀ ਮੈਨੂੰ ਕਹਿੰਦੀ, ਜਾ ਪਹਿਲਾਂ ਝਾੜੂ ਲਾ ਕੇ ਬੰਦੇ ਦਾ ਪੁੱਤ ਬਣ ਕੇ ਫਿਰ ਪੋਚਾ ਲਾ। ਉਹ ਮੈਂ ਕਿਹਾ ਤੂੰ ਜਾਣ ਦੇ ਮੇਰੇ ਗੁੱਸੇ ਨੂੰ, ਜਾਣ ਦੂੰਗੀ। ਆਪਾਂ ਨਹੀਂ ਸੁਣੀ, ਆਪਾਂ ਇੱਧਰ ਦੀ ਪਾ ਕੇ ਇੱਧਰ ਦੀ ਕੱਢਤੀ। ਮੈਂ ਪਹਿਲਾਂ ਜਵਾਕ ਤਿਆਰ ਕੀਤੇ, ਫਿਰ ਮੈਂ ਭਾਂਡੇ ਮਾਂਜੇ, ਮਗਰੋਂ ਜਾ ਕੇ ਪੋਚਾ ਲਾਇਆ। ਬੋਲੀ ਨਹੀਂ। ਆਏਂ ਰੱਖੀਦਾ ਹੁੰਦਾ ਰੋਹਬ। ਇੱਕ ਦਿਨ ਦੀ ਗੱਲ ਸੁਣ ਲਾ, ਮੈਨੂੰ ਕਹਿੰਦੀ ਅਖੇ ਜਿਹੜੀ ਗੁਆਂਢਣ ਆ, ਨਾ ਤੂੰ ਉਹਨੂੰ ਬੁਲਾਉਣਾ ਨਾ ਘਰੇ ਜਾਣਾ। ਆਪਾਂ ਨਹੀਂ ਗੱਲ ਸੁਣੀ, ਤੈਨੂੰ ਪਤਾ ਮੈਂ ਅਣਖੀ ਬੰਦਾ, ਮੈਂ ਨਹੀਂ ਗੱਲ ਸੁਣੀ। ਆਪਾਂ ਨਹੀਂ ਗੱਲ ਗੁੱਲ ਸੁਣੀ ਉਹਦੀ।
ਅੱਛਾ, ਫੇਰ ਕੀ ਹੋਇਆ?
ਫੇਰ ਕਿਹੜਾ, ਪਤਾ ਨਹੀਂ।
ਫੇਰ ਗਿਆ ਨਹੀਂ ਉਹਦੇ ਘਰੇ?
ਨਹੀਂ, ਗਿਆ ਸੀਗਾ। ਪਹਿਲਾਂ ਗੁਆਂਢਣ ਨੇ ਕੁੱਟਿਆ, ਘਰ ਵਾਲੀ ਨੇ ਕੁੱਟਿਆ, ਤੇਰੇ ਭਰਾ ਨੇ ਸੀ ਨਹੀਂ ਕੀਤੀ ਨਾ। ਮੈਂ ਕਿਹਾ ਇਹ ਧੁੱਪ ਦੇ ਵਿੱਚ ਨਹੀਂ, ਇਹ ਭੱਠੀ ਦੇ ਵਿੱਚ ਸਰੀਰ ਤਪਿਆ ਹੋਇਆ ਵਾ, ਠੀਕ ਹੈ ਨਾ? ਐਂ ਰੱਖੀਦਾ ਉਹਦਾ ਰੋਹਬ, ਤੁਹਾਨੂੰ ਪਤਾ ਹੀ ਨਹੀਂ ਗਾ।
ਕੀ ਗੱਲ ਹੁਣ ਐ ਕਰਦਾ ਵਾ?
ਓਏ ਉਹਨੂੰ ਪਤਾ ਹੀ ਪਤਾ ਨਹੀਂ ਲੱਗਾ। ਹੁਣ ਤਾਂ ਇੱਥੇ ਮਾਰੀ ਜਾਵੇ ਕਿਸੇ ਦੇ ਵਿੱਚ ਹੋਣਾ ਨਹੀਂ। ਮੈਂ ਬਾਹਰ ਯਾਰ ਨਹੀਂ ਛੁਡਾਉਂਦਾ, ਸਾਲੇ ਇੱਥੇ ਹੀ ਗਏ। ਮੈਂ ਕਿਹਾ ਪਾਪ ਲੱਗੂ ਪਾਪ, ਮੇਰੇ ਤੇ ਵੀ ਦਿਨ ਆਉਣਗੇ। ਮੈਂ ਕਿਹਾ ਮੈਨੂੰ ਵੱਡਾ ਹੋਣ ਦੇ, ਮੇਰੀ ਘਰ ਵਾਲੀ ਕਹਿੰਦੀ ਮੈਨੂੰ ਵੀ ਵੱਡੀ ਹੋਣ ਦੇ। ਮੈਂ ਕਿਹਾ ਤੂੰ ਕਦੋਂ ਵੱਡੀ ਹੋਏਂਗੀ? ਕਹਿੰਦੀ ਮੇਰੇ ਮੁੱਛਾਂ ਆਈਆਂ।